ਧੀਰੇ ਓਏ।
ਹਾਂ।
ਐਂ ਕਰ, ਆਹ ਰੀਪਰ ਪਾਸੇ ਕਰਾ, ਮੁੜ ਕੇ ਮੈਂ ਹਲ ਪਾਉਣੇ ਆ।
ਹਲ ਪਾ ਕੇ ਹੁਣ ਕੀ ਕਰਨਾ ਤੂੰ?
ਓਏ ਗੱਠਾਂ ਬੱਝ ਗਈਆਂ, ਹੁਣ ਹਲ ਮਾਰ ਕੇ ਨਾ ਰੌਣੀ ਕਰ ਦਈਏ ਤੇ ਕਣਕ ਐਤਕੀਂ ਰੌਣੀ ਕਰਕੇ ਹੀ ਬੀਜਾਂਗੇ।
ਓ ਜਾ ਯਾਰ, ਤੈਨੂੰ ਨਾ ਕਦੇ ਖੇਤੀ ਕਰਨੀ ਆਈ, ਤੈਨੂੰ ਖੇਤੀ ਦੀ ਨੌਲੇਜ ਹੀ ਹੈ ਨਹੀਂ ਅਸਲ ਮੇਂ। ਉਹ ਵਾਹਣ ਪਿਆ ਆਪਣਾ ਯਾਰ ਗਾਰੇ ਵਰਗਾ, ਜੇ ਹੁਣ ਰੌਣੀ ਕਰਕੇ ਬੀਜਣ ਲੱਗ ਗਿਆ ਤੇ ਕਣਕ ਦਸੰਬਰ ਚ ਬੀਜੀ ਜਾਊਗੀ।
ਉਹ ਕਿੱਥੇ ਗਾਰੇ ਵਰਗਾ ਪਿਆ, ਵਾਹਣ ਤਾਂ ਖੁਸ਼ਕ ਆ ਜਮਾਂ।
ਉੱਤਰ ਕੇ ਆ ਮੇਰੇ ਨਾਲ ਥੱਲੇ, ਮੈਂ ਵਿਖਾਉਣਾ ਤੈਨੂੰ।
ਓ ਕੀ ਕਰਦਾ, ਭੱਜਿਆ ਜਾਂਦਾ ਐਵੇਂ ਯਾਰ।
ਉਹ ਖੜ ਜਾ 2 ਮਿੰਟ। ਇੱਧਰ ਵੇਖ, ਵਾਹਣ ਚ ਪਈ ਆ ਗਿੱਲ ਬਹੁਤ। ਆ ਵੇਖ, ਪੁੱਤਾਂ ਦਾ ਲੱਡੂ ਬਣਦਾ। ਉਹ ਯਾਰ ਅੱਗਰੀ ਦੀ ਪੈਂਦੀ ਆ ਤਰੇਲ, ਹੁਣ ਕਿਹੜਾ ਗਰਮੀ ਪੈਂਦੀ ਆ। ਆਪਾਂ ਐਂ ਕਰਦੇ ਆ, ਅੱਜ 13 ਤਰੀਕ ਹੋਈ ਆ ਹਜੇ, ਤੇ 22-23 ਤਰੀਕ ਨੂੰ ਮੈਂ ਤਾਂ ਨਾ ਤੈਨੂੰ ਕਣਕ ਬੀਜ ਦਈਏ, ਗੇਤੀ ਬੀਜਾਂਗੇ, ਗੇਤੀ ਕਣਕ ਵੱਢਾਂਗੇ, ਗਾਂਹ ਗੇਤੀ ਮੱਕੀ ਬੀਜ ਕੇ ਤੇ ਗੇਤਾ ਹੀ ਅਚਾਰ ਪਾ ਦਿਆਂਗੇ ਯਾਰ ਆਪਾਂ।
ਉਹ ਨਾ ਭਰਾਵਾ, ਮੈਂ ਨਹੀਂ ਐਤਕੀਂ ਤੇਰੇ ਮਗਰ ਲੱਗਦਾ। ਪਿਛਲੀ ਵਾਰ ਵੀ ਤੇਰੇ ਮਗਰ ਲੱਗ ਕੇ ਗੇਤੀ ਕਣਕ ਹੀ ਬੀਜੀ ਸੀ, ਮੁੜ ਕੇ ਆਪਾਂ ਉਹ ਰੀਤ ਛੱਡਣੀ ਨਹੀਂ ਹੁੰਦੀ।
ਉਹ ਕਿਹੜੀ ਰੀਤ?
ਰੀਤ ਉਹੀ, ਲੋਕ ਜਦੋਂ ਕਣਕ ਨੂੰ ਪਹਿਲਾ ਪਾਣੀ ਲਾਉਂਦੇ ਨਾ, ਰੇਹ ਪਾਉਂਦੇ ਵੀ ਸਾਡੀ ਕਣਕ ਗਰੋਥ ਫੜ ਜੇ, ਤੇ ਆਪਣੀ ਕਣਕ ਹੁੰਦੀ ਆ ਵਿਰਲੀ, ਤੇ ਆਪਾਂ ਕਣਕ ਦਾ ਛਿੱਟਾ ਦਿੰਨੇ ਆ ਵੀ ਕੀ ਆ ਰਲ ਜੇ। ਬਾਕੀ ਐਤਕੀਂ ਮੱਕੀ ਦਾ ਅਚਾਰ ਮੈਂ ਤਾਂ ਜਮਾਂ ਨਹੀਂ ਪਾਉਂਦਾ। ਪਿਛਲੀ ਵਾਰ ਵੀ ਪਾਏ ਸੀ, ਓਨੀ ਦਾਰੂ ਤੇਰੇ ਵਿਆਹ ਤੇ ਨਹੀਂ ਲੱਗੀ ਸੀ ਜਿੰਨੀ ਮੱਕੀ ਦਾ ਅਚਾਰ ਪਾਉਣ ਵਾਲੇ ਲੋਕ ਪੀ ਗਏ ਸੀ। ਚੁੱਪ ਕਰਕੇ ਹਲ ਪਵਾ ਟਰੈਕਟਰ ਮਾਰ, ਤੂੰ ਵੱਟਾਂ ਘੜ ਜਿਹੜੀਆਂ ਰਹਿ ਗਈਆਂ।